ਅਸੀਂ ਵੀ ਇੱਕ ਕਚਹਿਰੀ ਦਾ ਪਾਰਟ ਹੈ। ਅਸੀਂ ਉਸ ਕਚਹਿਰੀ ਜਿਹੜੀ ਉਸ ਟਾਈਮ ਇੱਕ ਬਹੁਤ ਵੱਡਾ, ਮੈਨੂੰ ਇਹ ਲੱਗਦਾ ਅਨਿਆਂ ਹੋਇਆ। ਉਸ ਟਾਈਮ ਦਾ ਔਰ ਅੱਜ ਦੇ ਹਾਲਾਤ ਦਾ ਸਾਰਿਆਂ ਨੂੰ ਸੁਮੇਲ ਦਿਖਾ ਕੇ ਜਿਹੜਾ ਹੈਗਾ ਉਸ ਦੇ ਉੱਤੇ ਜਿਹੜਾ ਹਰੇਕ ਨੇ ਆਪਣਾ ਆਪਣਾ ਲੈਕਚਰ ਦਿੱਤਾ। ਇਹ ਜਗ੍ਹਾ ਇੱਕ ਐਸੀ ਅਦੁੱਤੀ ਜਗ੍ਹਾ ਹੈਗੀ ਹੈ ਜਿਸ ਦੇ ਉੱਤੇ ਇੱਕ ਸਿੱਖ ਧਰਮ ਨਹੀਂ, ਹਰ ਧਰਮ ਦਾ ਜਿਹੜਾ ਹੈਗਾ ਸੁਮੇਲ ਹੈ।
Babushahi ਦੇਖ ਰਹੇ ਹੋ ਤੁਸੀਂ, ਫਤਿਹਗੜ੍ਹ ਸਾਹਿਬ ਵਿਖੇ ਸਾਰਿਆਂ ਵੱਲੋਂ ਹੀ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਇਸੇ ਸਿਲਸਿਲੇ ਦੇ ਵਿੱਚ ਡਿਸਟ੍ਰਿਕਟ ਕੋਰਟਸ ਦੀ ਆਪਾਂ ਗੱਲ ਕਰੀਏ ਫਤਿਹਗੜ੍ਹ ਸਾਹਿਬ ਦੀ, ਤਾਂ ਉੱਥੇ ਵੀ ਇੱਕ ਅੱਜ ਖਾਸ ਤੌਰ ਤੇ ਸੈਮੀਨਾਰ ਆਰਗੇਨਾਈਜ਼ ਕਰਵਾਇਆ ਗਿਆ, ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਨਿੱਕੀਆਂ ਜਿੰਦਾਂ ਵੱਡਾ ਸਾਕਾ, ਇਹ ਇਸ ਨੂੰ ਨਾਮ ਦਿੱਤਾ ਗਿਆ ਤੇ ਇਸ ਦੇ ਵਿੱਚ ਜਿਹੜੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਕਈ ਜਿਹੜੇ ਪ੍ਰਮੁੱਖ ਬੁਲਾਰੇ ਸੀਗੇ ਉਹ ਬੁਲਾਏ ਗਏ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਸੋ ਕੀ ਇਹਦਾ ਮਕਸਦ ਸੀਗਾ ਤੇ ਕੀ ਇੰਪੋਰਟੈਂਸ ਰਹਿੰਦੀ ਇਸ ਤਰ੍ਹਾਂ ਦੇ ਸੈਮੀਨਾਰਸ ਦੀ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਮੌਜੂਦ ਨੇ, ਜੋ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਜੁੜੇ ਹੋਏ ਨੇ। ਤੇ ਕੀ ਇਹਦਾ ਮੰਤਵ ਸੀਗਾ ਜਿਹੜਾ ਸੈਮੀਨਾਰ ਕਰਵਾਇਆ ਗਿਆ, ਜਿਹੜੇ ਦਿਨ ਨੇ ਪੋਹ ਦਾ ਮਹੀਨਾ ਚੱਲ ਰਿਹਾ ਤੇ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ?
ਜਿਹੜੀ ਫਤਿਹਗੜ੍ਹ ਸਾਹਿਬ ਦੀ ਸਾਰੀ ਧਰਤੀ ਹੈਗੀ ਹੈ ਨਾ, ਉਹ ਇੱਕ ਬਹੁਤ ਹੀ ਸ਼ਹਾਦਤਾਂ ਦੇ ਨਾਲ ਭਿੱਜੀ ਹੋਈ ਧਰਤੀ ਹੈ। ਔਰ ਇਹਨਾਂ ਦਿਨਾਂ ਦੇ ਵਿੱਚ ਇੱਥੇ ਇੱਕ ਬਹੁਤ ਵੱਡਾ ਜਿਹੜਾ ਹੈਗਾ ਜੋੜ ਮੇਲਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਜਿਹੜੇ ਉਹਨਾਂ ਦੀ ਸ਼ਹਾਦਤ ਹੁੰਦੀ ਹੈਗੀ ਆ, ਤਾਂ ਉਸ ਨੂੰ ਯਾਦ ਕਰਨ ਲਈ ਔਰ ਨਤਮਸਤਕ ਹੋਣ ਲਈ ਮੇਰਾ ਖਿਆਲ ਆ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਆਪਣਾ ਸਿਜਦਾ, ਆਪਣਾ ਅਕੀਦਾ ਭੇਟ ਕਰਨ ਲਈ ਆਉਂਦੇ ਆ। ਤੇ ਉਸੇ ਦੇ ਮੁਤੱਲਕ ਮੈਂ ਤਾਂ ਇਹ ਸਮਝੂੰਗਾ ਕਿ ਉਸ ਟਾਈਮ ਵੀ ਇੱਕ ਕਚਹਿਰੀ ਸੀ, ਅਸੀਂ ਵੀ ਇੱਕ ਕਚਹਿਰੀ ਦਾ ਪਾਰਟ ਹੈ। ਅਸੀਂ ਉਸ ਕਚਹਿਰੀ ਜਿਹੜੀ ਉਸ ਟਾਈਮ ਇੱਕ ਬਹੁਤ ਵੱਡਾ, ਮੈਨੂੰ ਇਹ ਲੱਗਦਾ ਅਨਿਆਂ ਹੋਇਆ, ਅਸੀਂ ਵੀ ਉਸੇ ਤਰ੍ਹਾਂ ਅੱਜ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਨਾਂ ਦੇ ਉੱਤੇ ਇੱਕ ਸੈਮੀਨਾਰ ਕਰਵਾਇਆ, ਜਿਹਦੇ ਵਿੱਚ ਭਾਈ ਜਸਵਿੰਦਰ ਸਿੰਘ ਹੈੱਡ ਗ੍ਰੰਥੀ ਸ਼੍ਰੀ ਹਰਿਮੰਦਰ ਸਾਹਿਬ, ਭਾਈ ਹਰਪਾਲ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਡਾਕਟਰ ਹਰਦੇਵ ਸਿੰਘ ਮੁਖੀ ਧਰਮ ਅਧਿਐਨ ਵਿਭਾਗ, ਵਰਲਡ ਸਿੱਖ ਯੂਨੀਵਰਸਿਟੀ, ਸਰਦਾਰ doctor Pritpal Singh, Vice Chancellor, World Sikh University, ਉਹਨਾਂ ਨੂੰ ਉਚੇਚੇ ਤੌਰ ਤੇ ਬੁਲਾਇਆ ਔਰ ਸਾਦਾ ਜਿਹੜਾ ਹੈਗਾ ਚਾਹ ਦਾ ਲੰਗਰ ਲਾਇਆ ਗਿਆ। ਔਰ ਇਹ ਨਹੀਂ ਕਿਸੇ ਨੂੰ ਸਰਵ ਕੀਤੀ ਗਈ, ਆਪਣੇ ਆਪ ਜਿਹੜਾ ਹੈਗਾ ਲੰਗਰ ਦਾ ਵਰਤਾਰਾ ਕੀਤਾ ਗਿਆ ਤਾਂ ਕਿ ਇੱਕ ਬਰਾਬਰੀ ਜੋ ਸਿੱਖ ਕੌਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਦਿਖਾਈ ਗਈ ਹੈ, ਉਸ ਦਾ ਪ੍ਰਗਟਾਵਾ ਕੀਤਾ ਗਿਆ। ਔਰ ਨਾਲ ਦੀ ਨਾਲ ਉਸ ਟਾਈਮ ਦਾ ਔਰ ਅੱਜ ਦੇ ਹਾਲਾਤ ਦਾ ਸਾਰਿਆਂ ਨੂੰ ਸੁਮੇਲ ਦਿਖਾ ਕੇ ਜਿਹੜਾ ਹੈਗਾ ਉਸ ਦੇ ਉੱਤੇ ਜਿਹੜਾ ਹਰੇਕ ਨੇ ਆਪਣਾ ਆਪਣਾ ਲੈਕਚਰ ਦਿੱਤਾ। ਔਰ ਇਹ ਬਹੁਤ ਹੀ ਅੱਛੇ ਸਾਰੇ ਬੁਲਾਰੇ ਸੀ, ਜਿਨ੍ਹਾਂ ਦੀਆਂ ਬਹੁਤ ਬਹੁਤ ਸਾਰੀਆਂ ਬੁੱਕਸ ਪਬਲਿਸ਼ ਹੋਈਆਂ ਵੀਆਂ ਹੈਗੀਆਂ, ਜਿਨ੍ਹਾਂ ਨੇ ਧਰਮ ਦੇ ਉੱਤੇ ਬਹੁਤ ਸਾਰਾ ਕੁਛ ਲਿਖਿਆ ਹੈਗਾ। ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕੰਪੈਰੀਜ਼ਨ ਆਫ ਰਿਲੀਜਨਸ, ਇਹਨਾਂ ਨੂੰ ਵੀ ਉਹਨਾਂ ਨੇ ਪ੍ਰਗਟ ਕੀਤਾ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਜਗ੍ਹਾ ਹੈਗੀ ਆ, ਇਹ ਜਗ੍ਹਾ ਇੱਕ ਐਸੀ ਅਦੁੱਤੀ ਜਗ੍ਹਾ ਹੈਗੀ ਹੈ ਜਿਸ ਦੇ ਉੱਤੇ ਇੱਕ ਸਿੱਖ ਧਰਮ ਨਹੀਂ, ਹਰ ਧਰਮ ਦਾ ਜਿਹੜਾ ਹੈਗਾ ਸੁਮੇਲ ਹੈ। ਕਿਉਂਕਿ ਗੁਰੂ ਸਾਹਿਬਜ਼ਾਦਿਆਂ ਦੀ ਜਿੱਥੇ ਨੀਹਾਂ ਦੇ ਵਿੱਚ ਚੁਣਨ ਦੀ ਗੱਲ ਹੋਈ, ਤਾਂ ਉਹ ਜੇ ਉਸ ਇਤਿਹਾਸ ਤੇ ਝਾਤੀ ਮਾਰੀਏ ਤਾਂ ਉਹ ਬਾਬਾ ਮੋਤੀ ਰਾਮ ਮਹਿਰਾ ਬਿਨਾਂ ਤੇ ਸ਼ੇਰ ਮੁਹੰਮਦ ਖਾਨ ਬਿਨਾਂ ਔਰ ਦੀਵਾਨ ਟੋਡਰ ਮੱਲ ਬਿਨਾਂ ਅਧੂਰਾ ਹੈ, ਕਿਉਂਕਿ ਇਹਨਾਂ ਦੀ ਸ਼ਹਾਦਤ ਹੈ ਜਿਹੜੀ ਉਹਨਾਂ ਹੀ ਖੂਨ ਦੇ ਹੰਝੂਆਂ ਦੇ ਨਾਲ ਲਿਖੀ ਵੀ ਹੈਗੀ ਹੈ। ਇਸ ਦੇ ਵਿੱਚ ਦੇਖੋ, ਨਾ ਹੀ ਇਹ ਹੈਗਾ ਕਿ ਇਹ ਮੁਸਲਮਾਨਾਂ ਦੇ ਜਾਂ ਇਸਲਾਮ ਦੇ ਖਿਲਾਫ ਕੋਈ ਫਤਵਾ ਸੀ, ਕਿਉਂਕਿ ਉਹਦੇ ਵਿੱਚ ਸ਼ੇਰ ਮੁਹੰਮਦ ਖਾਨ ਵੀ ਇੱਕ ਐਸਾ ਵਿਅਕਤੀ ਸੀ ਜਿਸ ਨੇ ਹਾ ਦਾ ਨਾਅਰਾ ਮਾਰਿਆ, ਠੀਕ ਹੈ। ਦੀਵਾਨ ਟੋਡਰਮੱਲ ਵੀ ਇੱਕ ਐਸਾ ਵਿਅਕਤੀ ਸੀ ਜਿਹਨੇ ਉਹਨਾਂ ਦੀਆਂ ਬੱਚਿਆਂ ਦੇ ਸੰਸਕਾਰ ਲਈ ਆਪਣਾ ਸਾਰਾ ਕੁਝ ਜਿਹੜਾ ਹੈਗਾ ਦਾਅ ਤੇ ਲਾਤਾ ਔਰ ਆਪਣਾ ਪਰਿਵਾਰ ਜਿਹੜਾ ਹੈਗਾ ਉਹਦਾ ਕੋਹਲੂ ਦੇ ਵਿੱਚ ਪੀੜਿਆ ਗਿਆ। ਇਸੇ ਤਰ੍ਹਾਂ ਦੀਵਾਨ ਜਿਹੜੇ ਬਾਬਾ ਮੋਤੀ ਰਾਮ ਮਹਿਰਾ ਸੀ, ਉਹਨਾਂ ਨੇ ਉਹਨਾਂ ਬੱਚਿਆਂ ਨੂੰ ਦੁੱਧ ਪਿਲਾਉਣ ਪਿੱਛੇ ਆਪਣਾ ਸਾਰਾ ਪਰਿਵਾਰ ਖਤਮ ਕਰਵਾ ਲਿਆ। ਸੋ ਇੱਥੇ ਇੱਕ ਸਿੱਖ ਦੀ ਗੱਲ ਨਹੀਂ ਰਹਿ ਜਾਂਦੀ, ਇੱਥੇ ਗੱਲ ਇਤਿਹਾਸ ਦੀ ਰਹਿ ਜਾਂਦੀ ਹੈ, ਗੱਲ ਸੱਚਾਈ ਦੀ ਰਹਿ ਜਾਂਦੀ ਹੈ, ਗੱਲ ਕੁਰਬਾਨੀ ਦੀ ਰਹਿ ਜਾਂਦੀ ਹੈ। ਸੋ ਇਸੇ ਸਾਕਾ ਜਿਹੜਾ ਸੀ, ਇਹ ਐਸਾ ਸਾਕਾ ਹੈਗਾ ਜਿਹੜੀ ਦੀ ਮਿਸਾਲ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਕਿਤੇ ਵੀ ਇਹਦੀ ਬਰਾਬਰੀ ਕਿਤੇ ਨਹੀਂ ਹੋ ਸਕਦੀ। ਸੋ ਇਹ ਉਹ ਜਗ੍ਹਾ ਹੈਗੀ ਆ ਜਿੱਥੇ ਮੁਸਲਮਾਨਾਂ ਦਾ ਵੀ ਇੱਕ ਬਹੁਤ ਵੱਡਾ ਧਰਮ ਕੇਂਦਰ ਹੈਗਾ। ਇੱਥੇ ਹਿੰਦੂਆਂ ਦਾ ਵੀ ਇੱਕ ਜੈਨ ਮੱਠ ਦਾ ਜਿਹੜਾ ਹੈਗਾ ਬਹੁਤ ਵੱਡਾ ਕੇਂਦਰ ਹੈਗਾ। ਸੋ ਇਹ ਧਰਤੀ ਜਿਹੜੀ ਹੈਗੀ ਆ, ਆਪਣੇ ਆਪ ਦੇ ਵਿੱਚ ਧਰਮਾਂ ਦੇ ਵਿੱਚ ਬਹੁਤ ਰਿਚ ਧਰਤੀ ਆ। ਉਸ ਦੇ ਉੱਤੇ ਸਾਡਾ ਅੱਜ ਦਾ ਸੈਮੀਨਾਰ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਅਸੀਂ ਗੱਲਬਾਤ ਕਰ ਰਹੇ ਸੀ ਧਾਰਨੀ ਸਾਹਿਬ ਨਾਲ ਤੇ ਇਹਨਾਂ ਨੇ ਦੱਸਿਆ ਜਿਹੜਾ ਇਹ ਸੈਮੀਨਾਰ ਕਰਵਾਇਆ ਗਿਆ ਤੇ ਇਸ ਦਾ ਕਾਰਨ ਕੀ ਸੀਗਾ। ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੇ ਆਪਣਾ ਯੋਗਦਾਨ ਵੀ ਦਿੱਤਾ ਤੇ ਕਹਿ ਲਓ ਵੀ ਆਪਣੇ ਅੰਦਾਜ਼ ਦੇ ਵਿੱਚ ਇਸ ਸ਼ਹਾਦਤ ਨੂੰ, ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ, ਜਿਸ ਦੇ ਵਿੱਚ ਕਈ ਨਾਮੀ ਚਿਹਰਿਆਂ ਨੇ ਸ਼ਿਰਕਤ ਕੀਤੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.